ਵਿਦੇਸ਼ ਬੈਠੇ ਭਰਾ ਦੇ ਜਨਮਦਿਨ ਦੀ ਪਾਰਟੀ ਕਰਦੇ ਦੋ ਜਵਾਨ ਪੁੱਤਾਂ ਦੀ ਇਕੱਠਿਆਂ ਜਾਨ ਚਲੀ ਗਈ ਹੈ। ਤਾਂ ਮ੍ਰਿਤਕ ਨੌਜਵਾਨਾਂ ਦੇ ਵਿੱਚੋਂ ਇੱਕ ਮੁੰਡੇ ਨੇ ਥੋੜੀ ਦੇਰ ਬਾਅਦ ਵਿਦੇਸ਼ ਜਾਣਾ ਸੀ। ਮੰਦਭਾਗੀ ਇਹ ਖਬਰ ਦਿੜਬਾ ਦੇ ਪਿੰਡ ਰੋਗਲਾ ਤੋਂ ਸਾਹਮਣੇ ਆਈ ਹੈ, ਜਿੱਥੇ ਵਿਦੇਸ਼ ਬੈਠੇ ਭਰਾ ਦੇ ਜਨਮਦਿਨ ਦੀ ਪਾਰਟੀ ਦੇ ਲਈ ਸਾਰੇ ਮੁੰਡੇ ਇਕੱਠੇ ਹੁੰਦੇ ਨੇ। ਪਾਰਟੀ ਕਰਨ ਦੇ ਲਈ ਮੁੰਡੇ ਸਮਾਨ ਲੈਣ ਜਾ ਰਹੇ ਹੁੰਦੇ ਨੇ ਕਿ ਰਸਤੇ ਦੇ ਵਿੱਚ ਬਣੇ ਸਪੀਡ ਬ੍ਰੇਕਰ ਤੋਂ ਉਹਨਾਂ ਦੀ ਗੱਡੀ ਜੰਪ ਕਰ ਜਾਂਦੀ ਹੈ, ਜਿਸ ਕਾਰਨ ਗੱਡੀ ਪਲਟ ਗਈ ਹੈ, ਜਿਸ ਦੇ ਵਿੱਚ ਦੋਵੇਂ ਨੌਜਵਾਨਾਂ ਦੀ ਜਾਨ ਚਲੀ ਗਈ ਹੈ। ਤਾਂ ਦੱਸ ਦਈਏ ਕਿ ਦੋਵੇਂ ਮੁੰਡੇ ਪਿੰਡ ਰੋਗਲਾ ਦੇ ਰਹਿਣ ਵਾਲੇ ਨੇ। ਦੋ ਜਵਾਨ ਪੁੱਤਾਂ ਦੀ ਮੌਤ ਦੀ ਖਬਰ ਸੁਣਦਿਆਂ ਘਰ ਦੇ ਵਿੱਚ ਮਾਤਮ ਛਾ ਗਿਆ। ਛੋਟੀ ਉਮਰ ਦੇ ਦੋਵੇਂ ਮੁੰਡੇ, ਜਿਨ੍ਹਾਂ ਦੇ ਵਿੱਚੋਂ ਲਾਡੀ ਸਿੰਘ ਜੋ ਕਿ ਤਕਰੀਬਨ ਵੀਹ ਸਾਲ ਦੀ ਉਸ ਦੀ ਉਮਰ ਹੈ ਤੇ ਦੂਜਾ ਮੁੰਡਾ ਜਤਿੰਦਰ ਜਿਸ ਦੀ ਉਮਰ ਚੌਵੀ ਸਾਲ ਦੱਸੀ ਜਾ ਰਹੀ ਹੈ। ਤਾਂ ਪਿੰਡ ਦੇ ਸ਼ਮਸ਼ਾਨ ਘਾਟ ਦੇ ਵਿੱਚ ਦੋਵੇਂ ਦੋਸਤਾਂ ਦਾ ਇਕੱਠਿਆ ਸੰਸਕਾਰ ਹੋਇਆ। ਚਕਨਾਚੂਰ ਕਾਰ ਦਾ ਹਾਲ ਵੇਖ ਕੇ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਇਹ ਹਾਦਸਾ ਕਿੰਨਾ ਕੁ ਭਿਆਨਕ ਹੋਵੇਗਾ। ਤਾਂ ਜਨਮਦਿਨ ਮਨਾਉਣ ਦੇ ਲਈ ਇਕੱਠੇ ਹੋਏ ਦੋਸਤਾਂ ਚੋਂ ਦੋ ਜਵਾਨ ਮੁੰਡਿਆਂ ਦੀ ਜਾਨ ਚਲੀ ਗਈ ਹੈ। ਇਹ ਮੰਦਭਾਗੀ ਖਬਰ ਦਿੜਬਾ ਤੋਂ ਸਾਹਮਣੇ ਆਈ ਹੈ।
ਬਾਈ ਕੁਲਵੀਰ ਸਿੰਘ ਜੀ।
ਕੁਲਵੀਰ ਜੀ, ਕੀ ਲੱਗਦੇ ਸੀ ਤੁਹਾਡੇ ਮੁੰਡੇ?
ਬਾਈ ਇੱਕ ਭਤੀਜਾ ਲੱਗਦਾ ਸੀ ਮੇਰਾ, ਇੱਕ ਭਰਾ ਲੱਗਦਾ ਜੀ, ਆਪਣੇ ਲਾਣੇ 'ਚੋਂ ਸੀਗਾ।
ਕਿਸ ਤਰ੍ਹਾਂ ਵਾਪਰੀ ਬਾਈ ਜੀ ਘਟਨਾ ਇਹ?
ਬਾਈ ਵਾਪਰੀ ਘਟਨਾ ਦਾ ਕੱਲ੍ਹ ਇੱਕ ਮ- ਦੂਜਾ ਭਤੀਜਾ ਬ- ਬਾਹਰ ਗਿਆ ਹੋਇਆ, ਉਹਦਾ ਜਨਮ ਦਿਨ ਸੀ। ਪੂਰੇ ਖੇਤ ਬੈਠੇ ਨੇ ਮੁੰਡੇ ਇਕੱਠੇ ਹੋ ਰਹੇ ਪ- ਜਿਹੜੇ ਪੜ੍ਹਦੇ ਤੇ ਇਹਨਾਂ ਦੀ ਪਾਰਟੀ ਕਰੀ ਤੀ, ਕੋਈ ਸਮਾਨ ਸਮੂਨ ਲੈਣ ਗਏ ਤੀ ਜੀ ਖਾਣ ਪੀਣ ਵਾਲਾ। ਬਸ ਉੱਥੋਂ ਮੁੜਦੇ ਹੋਇਆਂ ਦੇ ਸਾਨੂੰ ਤਾਂ ਹੀ ਪਤਾ ਲੱਗਿਆ ਵੀ ਕਹਿੰਦੇ ਐਕਸੀਡੈਂਟ ਹੋ ਗਿਆ ਬਾਈ। ਪਹਿਲਾਂ ਵੀ ਦੋ ਤਿੰਨ ਵਾਰ ਐਕਸੀਡੈਂਟ ਹੋ ਚੁੱਕੇ ਨੇ, ਪਰ ਠੇਕੇਦਾਰ ਇਹਦੇ ਵੱਲ ਕੋਈ ਧਿਆਨ ਹੀ ਨਹੀਂ ਦੇ ਰਿਹਾ ਜੀ। ਅਸੀਂ ਦੋ ਤਿੰਨ ਵਾਰ ਬੇਨਤੀ ਵੀ ਕਰਕੇ ਆਏ ਹਾਂ, ਪਰ ਉਹਨਾਂ ਨੇ ਕੋਈ ਧਿਆਨ ਨਹੀਂ। ਉਹ ਕਹਿੰਦੇ ਵੀ ਇਹ ਤਾਂ ਐਂ ਚੱਲੀ ਜਾਂਦਾ, ਅਸੀਂ ਛੇਤੀ ਤਿਆਰ ਕਰਦੇ ਹਾਂ, ਐਂ ਕਰਦੇ ਹਾਂ, ਵਾਹ ਕਰਦੇ ਹਾਂ। ਇੱਕ ਮਹੀਨੇ ਤੋਂ ਵੱਧ ਹੋ ਗਿਆ ਪੱਟੇ ਨੂੰ, ਪਰ ਹਜੇ ਤੱਕ ਕੋਈ ਨਾ ਰਸਤਾ ਚੱਲਦਾ ਕਰਾ ਚੰਗੇ ਢੰਗ ਦਾ, ਨਾ ਨਾ ਕੋਈ ਸੇਫਟੀ ਹੈ।
ਬਾਈ ਜੀ, ਇੱਕ ਇਹ ਪਰਿਵਾਰ ਜਿਵੇਂ ਦੇਖਦੇ ਹੋ ਤੁਸੀਂ, ਮੁੰਡੇ ਨੇ ਬਾਹਰ ਜਾਣਾ ਸੀ, ਤੁਸੀਂ ਦੱਸ ਰਹੇ ਹੋ ਕਿ ਮੁੰਡੇ ਨੇ ਬਾਹਰ ਵੀ ਜਾਣਾ ਸੀ।
ਜਾਣਾ ਸੀ ਬਾਈ ਜੀ, ਇੱਕ ਮੁੰਡੇ ਨੇ ਬਾਹਰ ਵੀ ਜਾਣਾ ਸੀਗਾ, ਦੂਜੇ ਦੀ ਵੀ ਫਾਈਲ ਲਾਈ ਹੋਈ ਸੀਗੀ। ਆਮ ਮੀਡੀਅਮ ਪਰਿਵਾਰ ਚੋਂ ਆ ਬਾਈ ਜੀ, ਖੇਤੀਬਾੜੀ ਨਾਲ ਸੰਬੰਧਿਤ ਹਾਂ, ਖੇਤੀਬਾੜੀ ਨਾਲ ਹੀ ਗੁਜ਼ਾਰਾ ਚੱਲਦਾ ਬਾਈ ਜੀ।
ਬਾਈ ਜੀ, ਬਹੁਤ ਮੰਦਭਾਗੀ ਘਟਨਾ ਅੱਜ ਵਾਪਰੀ ਹੈ।
ਬਾਈ ਮੈਂ ਸਾਰਾ ਪਿੰਡ ਝੰਜੋੜ ਕੇ ਰੱਖਤਾ ਜਦੋਂ ਰਾਤ ਇਹ ਗੱਲ ਦਾ ਪਤਾ ਲੱਗਿਆ। ਪਿੰਡ 'ਚ ਰੋਟੀ ਨਹੀਂ ਪੱਕੀ ਬਾਈ ਜੀ।
ਗੱਡੀ ਕਿਹੜੀ ਸੀ ਬਾਈ ਜੀ?
ਬਾਈ ਵਰਨਾ ਗੱਡੀ ਸੀਗੀ।
ਖਤਮ ਹੋ ਗਈ ਬਾਈ ਗੱਡੀ?
ਬਾਈ ਬਿਲਕੁਲ ਖਤਮ ਖਤਮ ਹੋ ਗਈ ਬਾਈ ਜੀ।
ਜਮਾ ਖਤਮ ਹੋ ਗਈ।
ਬਾਈ, ਕੀ ਕਾਰਵਾਈ ਦੀ ਕੀ ਮੰਗ ਕਰਦੇ ਹੋ?
ਬਾਈ ਅਸੀਂ ਤਾਂ ਮ- ਮੰਗ ਕਰਦੇ ਹਾਂ ਵੀ ਠੇਕੇਦਾਰ 'ਤੇ ਕਾਰਵਾਈ ਹੋਣੀ ਚਾਹੀਦੀ ਆ, ਜਿਹੜੇ ਨੇ ਰਸਤਾ ਪੱਟਿਆ ਅਤੇ ਸਾਡੇ ਦੋ ਕੀਮਤੀ ਭਰਾ ਚਲੇ ਗਏ ਬਾਈ ਜੀ, ਉਹਨਾਂ ਦੀ ਠੇਕੇਦਾਰ ਦੀ ਅਣਗਹਿਲੀ ਕਾਰਨ ਹੋਇਆ।
ਕੋਈ ਮੂਹਰੇ ਲਿਖ ਕੇ ਲਾਇਆ ਜੀ, ਕੁਛ ਨਹੀਂ ਲਾਇਆ।
ਨਾਮ ਹੈ?
ਮੇਰਾ ਨਾਮ ਰਣਜੋਤ ਸਿੰਘ ਹੈ ਜੀ, ਰੋਗਲਾ ਤੋਂ।
ਕੀ ਘਟਨਾ ਵਾਪਰੀ ਬਾਈ ਜੀ ਅੱਜ?
ਇਹ ਕੱਲ੍ਹ ਸ਼ਾਮ ਨੂੰ ਜੀ ਸ- ਦਿੜਬੇ ਵੱਲੋਂ ਆ ਰਹੇ ਤੇ ਰੋਗਲੇ ਪਿੰਡ ਨੂੰ, ਜਿਹੜਾ ਪੁਲ ਬਣ ਰਿਹਾ ਉਹਦੇ ਹੰਪ ਕਾਰਨ ਗੱਡੀ ਕੁਛ ਹੋ ਸਕਦਾ ਤੇਜ਼ ਹੋਵੇ, ਹੰਪ ਦੇ ਗੱਡੀ ਮਤਲਬ ਜਦੋਂ ਨਾ ਰੁਕੀ, ਕੰ- ਕੰਟਰੋਲ ਨਾ ਹੋਇਆ ਤਾਂ ਪ- ਪੁਲ ਟੱਪ ਕੇ ਗੱਡੀ ਜਿਹੜਾ ਇੱਕ ਉੱਥੇ ਟਾਹਲੀ ਸੀ ਉਹਦੇ ਵਿੱਚ ਵੱਜੀ ਅਤੇ ਮੌਕੇ 'ਤੇ ਮੌਤ ਹੋ ਗਈ। ਅਸੀਂ ਇਹਨਾਂ ਨੂੰ ਬਾਬਾ ਅਰਸੀਆਣੇ ਹਸਪਤਾਲ ਲੈ ਕੇ ਗਏ, ਉੱਥੇ ਸਾਨੂੰ ਉਹਨਾਂ ਨੇ ਮਤਲਬ ਕਿਹਾ ਵੀ ਇਹਨਾਂ ਜਵਾਬ ਦੇ ਦਿੱਤਾ। ਤਾ ਉਸ ਤੋਂ ਬਾਅਦ ਫਿਰ ਅਸੀਂ ਸੀਵੀ ਹਸਪਤਾਲ ਲੈ ਕੇ ਗਏ। ਸਾਡਾ ਮਨ ਨਹੀਂ ਖੜ੍ਹਿਆ ਹੈਗਾ।
ਅਤੇ ਉੱਥੋਂ ਵੀ ਸਾਨੂੰ ਜਵਾਬ ਮਿਲਿਆ।
ਕਿੰਨੇ ਬੰਦੇ ਸੀ ਬਾਈ ਜੀ ਗੱਡੀ 'ਚ?
ਦੋ ਬੰਦੇ ਸੀ ਗੱਡੀ 'ਚ ਜੀ।
ਦੋਨੇ ਦੋਸਤ ਸੀ, ਇੱਕੇ ਪਿੰਡ ਦੇ ਸੀ?
ਹਾਂ, ਦੋਨੇ ਦੋਸਤ ਸੀ ਜੀ, ਰੋਗਲੇ ਪਿੰਡ ਦੇ ਸੀਗੇ ਜੀ, ਸਤਿੰਦਰ ਸਿੰਘ ਅਤੇ ਲਾਡੀ ਸਿੰਘ।
ਕਿੰਨੀ ਕੁ ਉਮਰ ਸੀ ਬਾਈ ਜੀ ਮੁੰਡਿਆਂ ਦੀ?
ਇਹ ਤਕਰੀਬਨ ਜੀ ਇੱਕ ਮੁੰਡੇ ਦਾ ਅਠਾਰਾਂ ਵੀਹ ਕੁ ਸਾਲ ਉਮਰ ਸੀ ਜੀ, ਇੱਕ ਦੀ ਵੀਹ ਤੋਂ ਬਾਈ ਕੁ ਸਾਲ ਦੀ ਉਮਰ ਸੀ ਜੀ।
ਬਾਈ ਜੀ, ਪਤਾ ਲੱਗਿਆ ਬਾਹਰ ਬੂਰ ਵੀ ਜਾਣਾ ਸੀ ਮੁੰਡਿਆਂ ਨੇ?
ਹਾਂਜੀ, ਇਹਨਾਂ ਨੇ ਬਾਹਰ ਜਾਣਾ ਸੀ ਜੀ। ਪਹਿਲਾਂ ਜਿਹੜਾ ਮੁੰਡਾ ਸਤਿੰਦਰ ਹੈ, ਬਾਈ ਕੁ ਸਾਲ ਦਾ ਮੁੰਡਾ, ਉਹਨੇ ਬਾਹਰ ਗਿਆ ਸੀ ਪਹਿਲਾਂ, ਫਿਰ ਆ ਗਿਆ ਸੀ ਦੁਬਾਰਾ, ਫਿਰ ਉਹਨੇ ਮਤਲਬ ਜਾਣਾ ਸੀ। ਜਾਂ ਲਾਡੀ ਹੈ, ਇਹਦਾ ਭਰਾ ਹੈ ਜਿਹੜਾ, ਉਹ ਗਿਆ ਹੋਇਆ ਅਤੇ ਉਹਦਾ ਜਨਮ ਦਿਨ ਸੀ।
ਪਹਿਲਾਂ ਗਿਆ।
ਉਹਦੇ ਜਨਮ ਦਿਨ ਕਰਕੇ ਬੈਠੇ ਸੀ ਤੇ ਮਾੜਾ ਮੋਟਾ ਚਲੋ ਇੰਜੋਏ ਕਰਦੇ ਸੀਗੇ ਜਵਾਕ, ਅਤੇ ਬਸ ਕੁਛ ਲੈਣ ਗਏ ਸੀ ਬਾਜ਼ਾਰ 'ਚੋਂ ਅਤੇ ਆਉਂਦੇ ਹੋਏ ਇਹ ਹਾਦਸਾ ਵਾਪਰਿਆ ਉਹਨਾਂ ਨਾਲ।
ਬਾਈ ਜੀ, ਪਿੰਡ 'ਚ ਬਹੁਤ ਸੋਗ ਦੀ ਲਹਿਰ ਹੈ।
ਮੈਂ ਕਿਹਾ ਸਾਡੇ ਜੀ ਦੋ ਹਜ਼ਾਰ ਸੋਲਾਂ ਦੇ ਵਿੱਚ ਸੱਤ ਨੌਜਵਾਨ ਮੁੰਡੇ ਮਰੇ ਸੀਗੇ। ਅੱਜ ਸਾਨੂੰ ਜਿਹੜਾ ਦੁੱਖ ਹੈ, ਜਵਾ ਦੁਬਾਰੇ ਇਹ ਦੋ ਮੁੰਡੇ ਜਦੋਂ ਮਰੇ ਸਾਡੇ ਵਿਹੜੇ ਦੇ ਵਿੱਚ, ਬਗੇਸਰਾ ਪੱਤੀ ਦੇ ਵਿੱਚ, ਦੁਬਾਰੇ ਦੁੱਖ ਸਾਨੂੰ ਜਿਹੜਾ ਉਹ ਤਾਜ਼ਾ ਕਰ
ਲਵੇ ਲਵੇ ਸੀ ਘਰ ਦੇ ਇਹਨਾਂ ਦੋਨਾਂ ਦੇ?
ਨਹੀਂ ਲਵੇ ਨਹੀਂ ਜੀ, ਇੱਕੋ ਖੇਤ 'ਚ ਰਹਿੰਦੇ ਨੇ ਜੀ ਲਾਡੀ ਸਿੰਘ ਦੇ ਤਾਂ, ਅਤੇ ਇਹ ਪਿੰਡ 'ਚ ਰਹਿੰਦੇ ਨੇ ਜੀ।
ਫਰਕ ਹੈ ਜੀ ਥੋੜ੍ਹਾ, ਲਾਣਾ ਵੀ ਅੱਡੋ ਅੱਡ।
ਇਹ ਮੋੜੀ ਗੱਡ ਨੇ ਜੀ, ਇਹ ਪੂਣੀਆਂ ਪਰਿਵਾਰ 'ਚੋਂ ਨੇ ਜੀ।
ਹੁਣ ਇੱਕੇ ਜਗ੍ਹਾ ਤੇ ਫਿਰ ਇਕੱਠੇ ਸੰਸਕਾਰ ਦੋਨਾਂ?
ਹਾਂਜੀ, ਦੋਨਾਂ ਸੰਸਕਾਰ ਇੱਕ ਥਾਂ 'ਤੇ ਹੀ ਕਰਿਆ ਗਿਆ ਜੀ।
ਕੀ ਨਾਮ ਹੈ ਜੀ?
ਜਗਮੇਲ ਸਿੰਘ ਜੀ।
ਹਾਂਜੀ, ਕਿਵੇਂ ਦੇਖਦੇ ਹੋ ਹਾਦਸਾ ਹੋਇਆ ਜਿਹੜਾ, ਬਹੁਤ ਮੰਦਭਾਗੀ ਘਟਨਾ?
ਇਹ ਤਾਂ ਜੀ ਦਿੜਬੇ ਗਏ ਸੀਗੇ, ਆਉਂਦੇ ਹੋਏ ਕੁਦਰਤੀ ਇਹ ਭਾਣਾ ਵਾਪਰ ਗਿਆ। ਪੁਲ ਬਣਦਾ ਸੀ ਰਾਹ 'ਚ, ਉਹਦੇ ਕਾਰਨ ਕੰਟਰੋਲ ਨਹੀਂ ਹੋਈ ਗੱਡੀ, ਗੱਡੀ ਉੱਤੋਂ ਦੀ ਛਾਲ ਮਾਰ ਗਈ, ਦੋਵੇਂ ਵਿੱਚੇ ਮਰ ਗਏ ਦੋਵੇਂ ਮੁੰਡੇ ਉਸੇ ਟਾਈਮ।
ਦੋਨਾਂ ਦੀ ਡੈਥ ਹੋਈ ਹੈ?
ਹਾਂ ਜੀ, ਦੋਵਾਂ ਦੀ।
ਕਿਹੋ ਜਿਹਾ ਪਰਿਵਾਰ ਸੀਗਾ ਜੀ, ਕਿਸ ਤਰ੍ਹਾਂ ਗੁਜ਼ਾਰਾ ਕਰਦੇ ਸੀ ਉਹ?
ਪਰਿਵਾਰ ਖੇਤੀਬਾੜੀ ਕਰਦੇ ਸੀ ਜੀ ਬਸ। ਦੋਏ ਦੋਵੇਂ ਮੁੰਡੇ ਟਰੈਕਟਰ ਚਲਾਉਂਦੇ ਤੇ ਉਹ ਉਹਨਾਂ ਦਾ ਚਲਾਉਂਦਾ ਸੀ, ਇਹ ਆਪਦਾ ਚਲਾਉਂਦਾ ਸੀ। ਖੇਤੀਬਾੜੀ ਕਰਕੇ ਗੁਜ਼ਾਰਾ ਕਰਦੇ ਸੀਗੇ।
ਬਾਹਰ ਵਗੈਰਾ ਵੀ ਜਾਣਾ ਸੀ ਬੱਚੇ ਨੇ ਜੀ?
ਹਾਂ ਜੀ, ਇੱਕ ਮੁੰਡੇ ਨੇ ਜਾਣਾ ਸੀਗਾ, ਮੋੜੀ ਗੰਡਾਂ ਦੇ ਮੁੰਡੇ ਨੇ। ਇਹ ਸਾਡਾ ਪੂਣੀਆਂ ਪਰਿਵਾਰ ਦਾ ਬੰਦਾ ਸੀ।
ਕੀ ਨਾਮ ਹੈ ਜੀ?
ਮੱਖਣ ਸਿੰਘ ਹੈ ਜੀ।
ਮੱਖਣ ਜੀ, ਕਿਵੇਂ ਦੇਖਦੇ ਹੋ, ਤੁਹਾਡੇ ਪਿੰਡ 'ਚ ਬਹੁਤ ਮੰਦਭਾਗੀ ਘਟਨਾ ਵਾਪਰੀ ਹੈ?
ਹਾਂਜੀ, ਬਹੁਤ ਦੁਖਾਈ ਘਟਨਾ ਵਾਪਰੀ ਹੈ ਜੀ। ਕੱਲ੍ਹ ਸ਼ਾਮ ਦਾ ਹੀ ਜਦੋਂ ਦੀ ਇਹ ਘਟਨਾ ਵਾਪਰੀ ਹੈ ਪੌਣੇ ਕੁ ਅੱਠ ਵਜੇ ਦੀ, ਪਿੰਡ ਦੇ ਵਿੱਚ ਬਹੁਤ ਵੱਡੀ ਸੋਗ ਦੀ ਲਹਿਰ ਹੈ ਜੀ।
ਦੋਨੇ ਮੁੰਡੇ ਤੁਹਾਡੇ ਪਿੰਡ ਦੇ ਰਹਿਣ ਵਾਲੇ ਸੀ?
ਹਾਂਜੀ, ਸਾਡੇ ਪਿੰਡ ਦੇ ਰਹਿਣ ਵਾਲੇ ਦੇ ਤੇ ਇੱਕ ਮੁੰਡੇ ਨੇ ਬਾਹਰ ਹੀ ਜਾਣਾ ਸੀਗਾ ਥੋੜ੍ਹੇ ਟਾਈਮ ਦੇ ਵਿੱਚ। ਇੱਕ ਮੁੰਡਾ ਸਟੱਡੀ ਕਰ ਰਿਹਾ ਸੀ ਸ਼ਾਇਦ ਜੀ, ਛੋਟੀ ਉਮਰ ਸੀ ਉਹਨਾਂ ਦੀ।
ਕਿਹੋ ਜਿਹਾ ਸੁਭਾਅ ਸੀ ਮੁੰਡਿਆਂ ਦਾ ਜੀ, ਕਿੰਨੇ ਕੁ ਪਿੰਡ ਦੇ ਵਿੱਚ?
ਬਹੁਤ ਵਧੀਆ, ਠੀਕ ਨੇਕ ਸੁਭਾਅ ਦੇ, ਪਰਿਵਾਰ ਵੀ ਨੇਕ ਸੁਭਾਅ ਦੇ ਨੇ ਇਹਨਾਂ ਦੇ, ਵਧੀਆ ਸ਼ਰੀਫ ਸੀ। ਇੱਕ ਮੁੰਡੇ ਦੀ ਡੈਡੀ ਦੀ ਡੈਥ ਹੋਈ ਹੋਈ ਹੈ ਜੀ।